ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਵਿਸ਼ੇ ਵਿੱਚ ਅਸੀਂ ਜੋ ਵਿਸ਼ਾ ਆਪ ਜੀ ਲਈ ਲੈ ਕੇ ਆਏ ਹਾਂ, ਇਹ ਸਿੱਖਾਂ ਲਈ ਬਹੁਤ ਹੀ ਮਹੱਤਵਪੂਰਨ ਵਿਸ਼ਾ ਹੈ, ਕਿਉਂਕਿ ਇਸ ਵਿਸ਼ੇ ਦੇ ਨਾਲ ਹੀ ਸਿੱਖ ਧਰਮ ਦਾ ਜੋ ਮੁੱਢ ਹੈ, ਉਹ ਜੁੜਿਆ ਹੋਇਆ ਹੈ। ਸੋ ਆਓ ਇਸ ਵਿਸ਼ੇ ਬਾਰੇ ਜਾਣਕਾਰੀ ਲਈਏ। ਇਹ ਜੋ ਤੁਸੀਂ ਦੇਖ ਰਹੇ ਹੋ, ਇੱਕ ਓਅੰਕਾਰ। ਸੋ ਆਓ ਅੱਜ ਦੇ ਵਿਸ਼ੇ ਵਿੱਚ ਅਸੀਂ ਆਪਣੇ ਇੱਕ ਓਅੰਕਾਰ ਨੂੰ ਪਹਿਚਾਣੀਏ ਕਿ ਇਸ ਦੀ ਜੋ ਲਿਖਣ ਸ਼ੈਲੀ ਹੈ, ਉਹ ਕਿਹੋ ਜਿਹੀ ਹੋਣੀ ਚਾਹੀਦੀ ਹੈ, ਕਿਉਂਕਿ ਸੰਸਾਰ ਦੇ ਵਿੱਚ ਵੱਖੋ ਵੱਖਰੀਆਂ ਭਾਸ਼ਾਵਾਂ ਨੇ। ਹਰ ਇੱਕ ਭਾਸ਼ਾ ਦਾ ਜੋ ਅੱਖਰ ਹੈ, ਉਸ ਦੀ ਜੋ ਬਣਾਵਟ ਹੁੰਦੀ ਹੈ, ਲਿਖਣ ਸ਼ੈਲੀ ਹੁੰਦੀ ਹੈ, ਉਹ ਹਰ ਇੱਕ ਅੱਖਰ ਦੀ ਆਪੋ ਆਪਣੀ ਵੱਖੋ ਵੱਖਰੀ ਸ਼ੈਲੀ ਅਤੇ ਇੱਕ ਆਪਣੀ ਵੱਖਰੀ ਪਹਿਚਾਣ ਹੁੰਦੀ ਹੈ। ਸੋ ਜੋ ਸਿੱਖ ਧਰਮ ਦੇ ਵਿੱਚ ਸਭ ਤੋਂ ਪਹਿਲਾਂ ਜੋ ਮੁੱਢ ਹੈ, ਇੱਕ ਓਅੰਕਾਰ। ਜਦੋਂ ਬਾਣੀ ਸ਼ੁਰੂ ਹੁੰਦੀ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਤਾਂ ਸਭ ਤੋਂ ਪਹਿਲਾਂ ਇੱਕ ਓਅੰਕਾਰ ਹੀ ਆਉਂਦਾ ਹੈ, ਲਿਖਿਆ ਗਿਆ ਹੈ। ਤੇ ਆਓ ਸਭ ਤੋਂ ਪਹਿਲਾਂ ਅਸੀਂ ਇਸ ਦਾ ਸਹੀ ਜੋ ਉਚਾਰਨ ਹੈ, ਉਸ ਬਾਰੇ ਜਾਣਕਾਰੀ ਲਈਏ। ਇੱਥੇ ਤੁਸੀਂ ਦੇਖ ਹੀ ਰਹੇ ਹੋ ਕਿ ਇਹ ਇੱਕ ਓਅੰਕਾਰ ਲਿਖਿਆ ਹੋਇਆ ਹੈ। ਇਹ ਸਭ ਤੋਂ ਪਹਿਲਾਂ ਜੋ ਚਿੰਨ੍ਹ ਲੱਗਿਆ ਹੈ, ਇਹ ਗੁਰਮੁਖੀ ਗਿਣਤੀ ਦਾ ਇੱਕ ਹੈ, ਭਾਵ ਕਿ ਏਕਾ, ਤੇ ਇਹ ਗੁਰਮੁਖੀ 35 ਦਾ ਸਭ ਤੋਂ ਪਹਿਲਾ ਅੱਖਰ ਊੜਾ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਜਦੋਂ ਸਿੱਧਾਂ ਨਾਲ ਵਿਚਾਰ ਚਰਚਾ ਚੱਲ ਰਹੀ ਸੀ, ਤਾਂ ਸਿੱਧਾਂ ਨੇ ਕਿਹਾ ਕਿ ਅਸੀਂ ਓਮ ਦਾ ਉਚਾਰਨ ਕਰਦੇ ਨੇ ਤੇ ਓਮ ਦੇ ਨਾਲ ਹੀ ਸਾਨੂੰ ਸਭ ਕੁਝ ਪ੍ਰਾਪਤ ਹੁੰਦਾ ਹੈ। ਪਰ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਸਿੱਧਾਂ ਨੂੰ ਕਿ ਤੁਸੀਂ ਓਮ ਦਾ ਉਚਾਰਨ ਕਰੋ ਕਿ ਦੱਸੋ ਤੁਹਾਨੂੰ ਕਿਸ ਦੇ ਦਰਸ਼ਨ ਹੁੰਦੇ ਨੇ, ਤਾਂ ਜਦੋਂ ਸਿੱਧਾਂ ਨੇ ਓਮ ਦਾ ਉਚਾਰਨ ਕੀਤਾ, ਧਿਆਨ ਧਾਰਿਆ, ਤਾਂ ਉਹਨਾਂ ਨੂੰ ਬ੍ਰਹਮਾ, ਵਿਸ਼ਨੂੰ, ਮਹੇਸ਼ ਇਹ ਤਿੰਨੇ ਦੇਵਤਿਆਂ ਦੇ ਦਰਸ਼ਨ ਹੋਏ। ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਵਾਲ ਕੀਤਾ ਕਿ ਇਸ ਦੇ ਵਿੱਚ ਦੱਸੋ ਤੁਹਾਨੂੰ ਪਰਮਾਤਮਾ ਦੇ ਕਿੱਥੇ ਦਰਸ਼ਨ ਹੋਏ ਨੇ?
ਤਾਂ ਉਸ ਸਮੇਂ ਸਿੱਧ ਚੁੱਪ ਹੋ ਗਏ। ਤਾਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਸਵਾਲ ਕੀਤਾ ਕਿ ਫਿਰ ਦੱਸੋ ਵੀ ਪਰਮਾਤਮਾ ਦੇ ਦਰਸ਼ਨ ਕਿਵੇਂ ਹੋ ਸਕਦੇ ਨੇ, ਵੀ ਅਸਲ ਵੀ ਕੀ ਹੈ? ਤਾਂ ਗੁਰੂ ਨਾਨਕ ਦੇਵ ਮਹਾਰਾਜ ਨੇ ਇੱਕ ਓਅੰਕਾਰ ਦਾ ਉਚਾਰਨ ਕੀਤਾ ਸੀ, ਭਾਵ ਕਿ ਪਰਮਾਤਮਾ ਇੱਕ ਹੈ, ਜੋ ਸਭ ਤੋਂ ਵਿਆਪਕ, ਸਾਰੀ ਸ੍ਰਿਸ਼ਟੀ ਦਾ ਸਿਰਜਣਹਾਰ, ਉਹ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਤਾਂ ਇਸ ਦੇ ਵਿੱਚ ਜੋ ਗੁਰਮੁਖੀ ਗਿਣਤੀ ਦਾ ਏਕਾ ਲੱਗਿਆ ਹੋਇਆ ਹੈ, ਭਾਵ ਕਿ ਇੱਕ ਤੋਂ ਪਹਿਲਾਂ ਕੀ ਆਉਂਦਾ ਹੈ? ਕੁਛ ਵੀ ਨਹੀਂ ਆਉਂਦਾ। ਤਾਂ ਪਰਮਾਤਮਾ ਤੋਂ ਪਹਿਲਾਂ ਕੀ ਸੀ? ਕੁਛ ਵੀ ਨਹੀਂ ਸੀ, ਸਿਰਫ ਪਰਮਾਤਮਾ ਹੀ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿੱਧਾਂ ਨੂੰ ਇਸ ਇੱਕ ਓਅੰਕਾਰ ਬਾਰੇ ਵੀ ਜਾਣਕਾਰੀ ਦਿੱਤੀ। ਤੇ ਊੜੇ ਤੋਂ ਪਹਿਲਾਂ ਕੀ ਆਉਂਦਾ ਹੈ? ਜੋ ਗੁਰਮੁਖੀ ਗਿਣਤੀ ਦਾ ਜੋ ਪਹਿਲਾ ਅੱਖਰ ਊੜਾ ਹੈ, ਊੜੇ ਤੋਂ ਪਹਿਲਾਂ ਕੀ ਆਉਂਦਾ ਹੈ? ਕੁਛ ਵੀ ਨਹੀਂ ਆਉਂਦਾ। ਇਸੇ ਤਰ੍ਹਾਂ ਹੀ ਪਰਮਾਤਮਾ ਤੋਂ ਪਹਿਲਾਂ ਕੀ ਸੀ? ਕੁਛ ਵੀ ਨਹੀਂ ਸੀ। ਇਹ ਜਦੋਂ ਸ੍ਰਿਸ਼ਟੀ ਦੀ ਰਚਨਾ ਹੋਈ, ਉਸ ਤੋਂ ਪਹਿਲਾਂ ਕੀ ਸੀ? ਸਿਰਫ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹੀ ਮੌਜੂਦ ਸੀ। ਸੋ ਇਹ ਗੁਰਮੁਖੀ ਗਿਣਤੀ ਦਾ ਏਕਾ ਤੇ ਗੁਰਮੁਖੀ 35 ਦਾ ਊੜਾ ਅੱਖਰ ਲਗਾ ਕੇ ਗੁਰੂ ਮਹਾਰਾਜ ਨੇ ਇੱਕ ਓਅੰਕਾਰ, ਜੋ ਇਹ ਤੁਸੀਂ ਉੱਪਰ ਨੂੰ ਲੱਗਿਆ ਹੋਇਆ ਚਿੰਨ੍ਹ ਦੇਖ ਰਹੇ ਹੋ, ਇਸ ਨੂੰ ਕਾਰ ਕਹਿੰਦੇ ਨੇ। ਭਾਵ ਕਿ ਪਰਮਾਤਮਾ ਇੱਕ ਹੈ, ਜਿੰਨੀ ਵੀ ਸਾਰੀ ਸ੍ਰਿਸ਼ਟੀ ਦਾ ਪਸਾਰਾ ਹੈ ਉਸ ਦੇ ਹੁਕਮ ਦੇ ਵਿੱਚ ਹੈ। ਤੇ ਇਸ ਦਾ ਉਚਾਰਨ ਕਿਵੇਂ ਕਰਨਾ? ਈੜੀ ਨੂੰ ਸਿਹਾਰੀ ਏ, ਉੱਤੇ ਅੱਧਕ ਕੱਕਾ ਇੱਕ। ਇੱਥੇ ਤੁਸੀਂ ਦੇਖ ਰਹੇ ਹੋ ਕਿ ਊੜੇ ਦਾ ਜੋ ਲਿਖਿਆ ਹੋਇਆ, ਇੱਥੇ ਊੜੇ ਦਾ ਮੂੰਹ ਖੁੱਲ੍ਹਾ ਹੈ ਇੱਥੋਂ ਉੱਪਰੋਂ। ਸੋ ਇੱਥੇ ਊੜੇ ਦਾ ਮੂੰਹ ਖੁੱਲ੍ਹਾ ਜਿੱਥੇ ਵੀ ਹੋਵੇ, ਉੱਥੇ ਊੜੇ ਨੂੰ ਹੋੜਾ ਮਾਤਰਾ ਲੱਗੀ ਹੋਈ ਹੁੰਦੀ ਹੈ। ਊੜੇ ਨੂੰ ਹੋੜਾ ਓ, ਸੋ ਇੱਕ, ਊੜੇ ਨੂੰ ਹੋੜਾ ਓ, ਐੜੇ ਨੂੰ ਟਿੱਪੀ ਅੰ, ਕੱਕੇ ਨੂੰ ਕੰਨਾ, ਰਾਰਾ ਕਾਰ, ਇੱਕ ਓਅੰਕਾਰ। ਸੋ ਇੱਕ ਵਾਰ ਫਿਰ ਤੋਂ ਉਚਾਰਨ ਕਰੀਏ। ਈੜੀ ਨੂੰ ਸਿਹਾਰੀ ਏ, ਉੱਤੇ ਅੱਧ ਕੱਕਾ ਇੱਕ, ਊੜੇ ਨੂੰ ਹੋੜਾ ਓ, ਐੜੇ ਨੂੰ ਟਿੱਪੀ ਅੰ, ਓਅੰਕਾਰ। ਸੋ ਇੱਕ ਵਾਰ ਫਿਰ ਆਪ ਜੀ ਨੂੰ ਦੱਸ ਦਈਏ, ਇਹ ਜਿੱਥੇ ਵੀ ਊੜੇ ਦਾ ਮੂੰਹ ਤੁਹਾਨੂੰ ਏਦਾਂ ਖੁੱਲ੍ਹਾ ਮਿਲੇਗਾ, ਉੱਥੇ ਊੜੇ ਨੂੰ ਹੋੜਾ ਵਾਲੀ ਮਾਤਰਾ ਲੱਗੀ ਹੋਈ ਹੋਵੇਗੀ। ਕਈ ਸੱਜਣ ਇਸ ਨੂੰ ਏਕਮਕਾਰ ਜਾਂ ਇੱਕ ਓਕਾਰ ਜਾਂ ਹੋਰ ਪਤਾ ਨਹੀਂ ਕਿਵੇਂ ਕਿਵੇਂ ਇਸ ਦਾ ਉਚਾਰਨ ਕਰ ਦਿੰਦੇ ਨੇ, ਪਰ ਉਹਨਾਂ ਨੇ ਗੁਰਬਾਣੀ ਦੀ ਸੰਥਿਆ ਨਹੀਂ ਲਈ ਹੋਈ ਹੁੰਦੀ ਤੇ ਗੁਰਬਾਣੀ ਦੀ ਜੋ 12 ਮਾਤਰਾਵਾਂ ਦਾ ਸਹੀ ਨਾ ਗਿਆਨ ਹੋਣ ਕਾਰਨ ਉਹ ਇੱਕ ਓਅੰਕਾਰ ਦਾ ਉਚਾਰਨ ਬਹੁਤ ਹੀ ਗਲਤ ਕਰਦੇ ਨੇ। ਸੋ ਜੋ ਆਓ ਇਸ ਨੂੰ ਪਹਿਲਾਂ ਲਿਖਣਾ ਕਿਵੇਂ ਹੈ, ਉਸ ਬਾਰੇ ਜਾਣਕਾਰੀ ਲਈਏ।
ਇਹ ਹੋ ਗਿਆ ਗੁਰਮੁਖੀ ਗਿਣਤੀ ਦਾ ਏਕਾ। ਤੇ ਜਦੋਂ ਅਸੀਂ ਊੜਾ ਪਾਉਣਾ ਹੈ ਤਾਂ ਇੱਥੇ ਇਹ ਲਾਈਨ ਜੋ ਆਪਾਂ ਨੇ ਦੂਜੀ ਲਾਈਨ ਹੇਠਾਂ ਲੈ ਕੇ ਆਉਣੀ, ਇਹ ਪਹਿਲੀ ਲਾਈਨ ਤੋਂ ਬਰਾਬਰ ਹੀ ਲੈ ਕੇ ਆਉਣੀ ਹੈ। ਤੇ ਤੀਜੀ ਲਾਈਨ ਦਾ ਜਦੋਂ ਆਪਾਂ ਨੇ ਪਾਉਣਾ ਹੈ ਊੜਾ, ਤਾਂ ਉਹ ਸੈਕਿੰਡ ਲਾਈਨ ਨੂੰ ਟੱਚ ਹੋ ਕੇ ਲੰਘਣਾ ਚਾਹੀਦਾ ਹੈ। ਭਾਵ ਕਿ ਇਹ ਆਪਸ ਦੇ ਵਿੱਚ ਤਿੰਨੇ ਲਾਈਨਾਂ ਮਿਲਣੀਆਂ ਚਾਹੀਦੀਆਂ ਨੇ। ਤੇ ਅੱਜ ਦੇ ਜੋ ਇਲੈਕਟ੍ਰੋਨਿਕ ਯੁੱਗ ਹੈ, ਇਸ ਦੇ ਵਿੱਚ ਜੋ ਕਈ ਸੱਜਣ ਪ੍ਰਿੰਟ ਕਰਾਉਂਦੇ ਨੇ ਇੱਕ ਓਅੰਕਾਰ ਦਾ, ਮਸ਼ੀਨੀ ਯੁੱਗ ਹੈ। ਉਸ ਮਸ਼ੀਨੀ ਯੁੱਗ ਨੇ ਤੇ ਹੋਰ ਵੀ ਜੋ ਸਿੱਖ ਵਿਰੋਧੀ ਤਾਕਤਾਂ ਨੇ, ਉਹਨਾਂ ਨੇ ਇੱਕ ਓਅੰਕਾਰ ਦਾ ਜੋ ਸਰੂਪ ਹੈ ਉਸ ਨੂੰ ਵਿਗਾੜਨ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਤਾਂ ਕਿ ਜੋ ਸਿੱਖਾਂ ਨੂੰ ਆਪਣੇ ਇਸ ਮੂਲ ਜੋ ਸਿਧਾਂਤ ਹੈ ਉਸ ਦੀ ਪਹਿਚਾਣ ਨਾ ਹੋ ਸਕੇ। ਕਿਉਂਕਿ ਆਪ ਜੀ ਨੂੰ ਜਿਵੇਂ ਪਹਿਲਾਂ ਹੀ ਦੱਸਿਆ ਸੀ ਕਿ ਹਰ ਇੱਕ ਜੋ ਭਾਸ਼ਾ ਹੈ, ਗਿਣਤੀ ਹੈ, ਉਸ ਦੇ ਅੱਖਰ ਦੀ ਬਣਾਵਟ ਆਪੋ ਆਪਣੀ ਭਾਸ਼ਾ ਦੇ ਅਨੁਸਾਰ ਵੱਖਰੀ ਹੁੰਦੀ ਹੈ। ਸੋ ਇਸੇ ਤਰ੍ਹਾਂ ਹੀ ਜੋ ਗੁਰਮੁਖੀ ਦਾ ਏਕਾ ਹੈ, ਇਸ ਦੀ ਵੀ ਆਪਣੀ ਲਿਖਣ ਸ਼ੈਲੀ ਵੱਖਰੀ ਹੈ, ਤੇ ਜੋ ਗੁਰਮੁਖੀ ਦਾ ਪਹਿਲਾ ਅੱਖਰ ਊੜਾ ਹੈ, ਇਸ ਦੀ ਵੀ ਲਿਖਣ ਸ਼ੈਲੀ ਵੱਖਰੀ ਹੈ। ਇਸ ਦੀ ਵੀ ਜੋ ਜੋ ਆਪਾਂ ਲਿਖਦੇ ਨੇ ਉਸ ਦੀ ਵੀ ਜੋ ਪਹਿਚਾਣ ਹੈ ਉਹ ਵੀ ਵੱਖਰੀ ਹੈ। ਸੋ ਅੱਜ ਦੇ ਯੁੱਗ ਦੇ ਵਿੱਚ ਕਈ ਸਾਲਾਂ ਤੋਂ ਪਹਿਲਾਂ ਇੱਕ ਓਅੰਕਾਰ ਦਾ ਸਰੂਪ ਕਿਵੇਂ ਵਿਗਾੜਿਆ ਜਾ ਰਿਹਾ ਸੀ, ਸੋ ਆਪ ਜੀ ਨੂੰ ਦੱਸ ਦਈਏ, ਕਿਉਂਕਿ ਇਹ ਵੀਡੀਓ ਦਾਸ ਵੱਲੋਂ ਕੁਝ ਸਾਲ ਪਹਿਲਾਂ ਵੀ ਬਣਾਈ ਗਈ ਸੀ, ਉਹ ਕਿਸੇ ਕਾਰਨ ਡਿਲੀਟ ਹੋ ਗਈ। ਸੋ ਇਸ ਕਰਕੇ ਇਸ ਵੀਡੀਓ ਨੂੰ ਦੁਬਾਰੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਕਿ ਸਾਡੇ ਸਿੱਖਾਂ ਨੂੰ ਆਪਣਾ ਜੋ ਇੱਕ ਓਅੰਕਾਰ, ਜੋ ਇਸ ਪਰਮਾਤਮਾ ਦੇ ਇੱਕ ਹੋਣ ਦੀ ਹੋਂਦ ਨੂੰ ਪ੍ਰਗਟ ਕਰਦਾ ਹੈ, ਉਸ ਦਾ ਜੋ ਚਿੰਨ੍ਹ, ਲਿਖਣ ਸ਼ੈਲੀ ਹੈ, ਉਸ ਬਾਰੇ ਸਹੀ ਗਿਆਨ ਹੋ ਸਕੇ। ਸੋ ਅੱਜ ਦੇ ਸਮੇਂ ਦੇ ਵਿੱਚ ਕਿਵੇਂ ਇੱਕ ਓਅੰਕਾਰ ਦਾ ਸਰੂਪ ਵਿਗਾੜਿਆ ਜਾ ਰਿਹਾ। ਸਭ ਤੋਂ ਪਹਿਲਾਂ ਜੋ ਤੁਸੀਂ ਇਹ ਦੇਖ ਰਹੇ ਹੋ ਇੱਕ ਓਅੰਕਾਰ, ਇਹ ਵੀ ਜੋ ਗਲਤ ਲਿਖਿਆ ਹੋਇਆ ਹੈ। ਇੱਥੇ ਤੁਸੀਂ ਦੇਖ ਰਹੇ ਹੋ ਕਿ ਜੋ ਏਕਾ ਹੈ ਗੁਰਮੁਖੀ ਦਾ, ਉਸ ਦੀ ਵੀ ਡੰਡੀ ਗਲਤ ਹੈ, ਤੇ ਜੋ ਊੜਾ ਪਾਇਆ ਹੋਇਆ ਹੈ ਉਸ ਦੀ ਵੀ ਜੋ ਬਣਾਵਟ ਹੈ ਉਹ ਵੀ ਗਲਤ ਹੈ। ਸੋ ਊੜਾ ਕਿਵੇਂ ਪਾਉਣਾ ਹੈ, ਆਪ ਜੀ ਨੂੰ ਫਿਰ ਇੱਕ ਵਾਰ ਦੱਸ ਦਈਏ। ਇਹ ਦੋਨੇ ਲਾਈਨਾਂ ਬਰਾਬਰ ਆਉਣੀਆਂ ਚਾਹੀਦੀਆਂ ਨੇ, ਤੇ ਤੀਜੀ ਲਾਈਨ ਇਸ ਨੂੰ ਟੱਚ ਹੋ ਕੇ ਫਿਰ ਇਸ ਨੂੰ ਵੀ ਟੱਚ ਹੋਣੀ ਚਾਹੀਦੀ ਹੈ, ਭਾਵ ਕਿ ਨਾਲ ਮਿਲ ਕੇ ਅੱਗੇ ਚੱਲਦੀ ਹੈ। ਸੋ ਇੱਥੇ ਜੋ ਊੜੇ ਦਾ ਤੁਸੀਂ ਮੂੰਹ ਖੁੱਲ੍ਹਾ ਦੇਖ ਰਹੇ ਹੋ, ਇਹ ਹੋ ਗਿਆ ਊੜੇ ਨੂੰ ਹੋੜਾ ਲੱਗਿਆ ਹੋਇਆ ਹੈ ਉਹ, ਤੇ ਇੱਥੇ ਇਹ ਹੋ ਗਈ ਕਾਰ। ਸੋ ਇਹ ਹੈ ਜੋ ਗੁਰਮੁਖੀ ਗਿਣਤੀ ਦਾ ਜੋ ਊੜਾ ਹੈ ਉਸ ਦੀ ਸਹੀ ਪਹਿਚਾਣ। ਸੋ ਅਗਰ ਅਸੀਂ ਇਸ ਨੂੰ ਇੱਥੇ ਪੂਰਾ ਜੋੜ ਦਈਏ, ਇਹ ਗੁਰਮੁਖੀ ਗਿਣਤੀ ਦਾ ਅਸਲ ਊੜਾ ਲਿਖਿਆ ਗਿਆ ਹੈ, ਨਾ ਕਿ ਇਸ ਨੂੰ ਜਦੋਂ ਲਿਖਣਾ ਹੈ ਤਾਂ ਐਦਾਂ ਨਹੀਂ ਲਿਖਣਾ ਹੈ ਕਿ ਜਦੋਂ ਲਿਖਣਾ ਹੈ ਕਈ ਇੱਥੇ ਤੇ ਲਿਆ ਕੇ ਐਦਾਂ ਲਿਖ ਦਿੰਦੇ ਨੇ, ਤੇ ਇਹ ਜੋ ਦੂਜੀ ਲਾਈਨ ਹੁੰਦੀ ਹੈ ਇਸ ਨੂੰ ਐਦਾਂ ਆਪਸ ਦੇ ਵਿੱਚ ਨਹੀਂ ਜੋੜਦੇ, ਜੋ ਕਿ ਬਹੁਤ ਹੀ ਗਲਤ ਉਚਾਰਨ ਜੋ ਲਿਖਦੇ ਨੇ ਉਹ ਬਹੁਤ ਹੀ ਗਲਤ ਲਿਖਦੇ ਨੇ, ਇਹ ਵੀ ਇਸ ਦਾ ਸਹੀ ਆਕਾਰ ਨਹੀਂ ਹੈ। ਸੋ ਜੋ ਦੂਜਾ ਤੁਸੀਂ ਇੱਥੇ ਸਰੂਪ ਦੇਖ ਰਹੇ ਹੋ ਇੱਕ ਓਅੰਕਾਰ ਦਾ, ਉਹ ਕਿਵੇਂ ਲਿਖਿਆ ਜਾਂਦਾ ਹੈ ਕਿ ਪਹਿਲਾਂ ਏਕਾ ਲਗਾ ਕੇ ਜਦੋਂ ਊੜਾ ਪਾਇਆ ਜਾਂਦਾ ਹੈ ਤਾਂ ਊੜੇ ਨੂੰ ਏਕੇ ਦੇ ਵਿੱਚ ਲੈ ਕੇ ਫਿਰ ਲਿਖਿਆ ਜਾਂਦਾ ਹੈ। ਸੋ ਇਹ ਵੀ ਬਿਲਕੁਲ ਹੀ ਗਲਤ ਹੈ, ਕਿਉਂਕਿ ਕਈ ਵੀਰ ਜਾਂ ਹੋਰ ਸੱਜਣ ਮਿੱਤਰ ਜਦੋਂ ਵੀ ਕਈ ਗੁਰੂ ਘਰਾਂ ਦੇ ਵਿੱਚ ਜਦੋਂ ਬੈਨਰ ਤਿਆਰ ਹੁੰਦਾ ਹੈ ਤਾਂ ਜਦੋਂ ਉਹ ਬੈਨਰ ਤਿਆਰ ਕਰਵਾਉਣ ਜਾਂਦੇ ਨੇ ਤਾਂ ਕੰਪਿਊਟਰ ਦੇ ਵਿੱਚ ਜਦੋਂ ਇੱਕ ਓਅੰਕਾਰ ਲਿਖਦੇ ਨੇ ਤਾਂ ਉਸ ਦੇ ਐਦਾਂ ਸਰੂਪ ਆਉਂਦੇ ਨੇ, ਤਾਂ ਉਹਨਾਂ ਨੂੰ ਆਪਣੇ ਇੱਕ ਓਅੰਕਾਰ ਦੀ ਸਹੀ ਪਹਿਚਾਣ ਨਾ ਹੋਣ ਕਾਰਨ ਉਹ ਜਿਵੇਂ ਵੀ ਉਹਨਾਂ ਨੂੰ ਵਧੀਆ ਲੱਗਦਾ ਹੈ ਵੀ ਇਹ ਵਧੀਆ, ਇਹ ਸਹੀ, ਇਹ ਸਹੀ, ਉਹ ਐਦਾਂ ਹੀ ਬੈਨਰ ਤਿਆਰ ਕਰਵਾ ਦਿੰਦੇ ਨੇ, ਜੋ ਕਿ ਬਹੁਤ ਹੀ ਇਸ ਦਾ ਗਲਤ ਪ੍ਰਚਾਰ ਹੋ ਰਿਹਾ ਹੈ। ਕਿਉਂਕਿ ਜੋ ਲਿਖਣ ਸ਼ੈਲੀ ਹੈ ਉਸ ਦੇ ਜੋ ਸਾਡਾ ਇੱਕ ਓਅੰਕਾਰ ਹੈ ਉਸ ਦੇ ਸਰੂਪ ਨੂੰ ਵਿਗਾੜਿਆ ਜਾ ਰਿਹਾ ਹੈ। ਤਾਂ ਕਿਉਂਕਿ ਇਸ ਬਾਰੇ ਸਾਡੇ ਬਹੁਤੇ ਸਿੱਖਾਂ ਨੂੰ ਵੀ ਸਹੀ ਗਿਆਨ ਨਹੀਂ ਹੈ। ਕਈ ਜਦੋਂ ਆਪਣੀਆਂ ਗੱਡੀਆਂ ਉੱਤੇ ਇੱਕ ਓਅੰਕਾਰ ਲਿਖਾਉਂਦੇ ਨੇ ਤਾਂ ਉਹ ਵੀ ਇੱਦਾਂ ਦੇ ਹੀ ਸਰੂਪ ਵਾਲੇ ਲਿਖਵਾਉਂਦੇ ਨੇ। ਤੇ ਇੱਥੇ ਇੱਕ ਬੇਨਤੀ ਕਰਨੀ ਚਾਹਾਂਗੇ, ਕਿਸੇ ਨੇ ਵੀ ਆਪਣੀ ਗੱਡੀ, ਮੋਟਰਸਾਈਕਲ, ਕਾਰ, ਟਰੱਕ ਆਦਿ ਉੱਤੇ ਜਿੰਨੀ ਵੀ ਮਸ਼ੀਨਰੀ ਹੈ ਜਾਂ ਕਿਸੇ ਦਾ ਵੀ ਕੋਈ ਕਾਰੋਬਾਰ ਹੈ, ਉਹ ਆਪਣੀਆਂ ਗੱਡੀਆਂ ਮੋਟਰਾਂ ਉੱਤੇ ਇੱਕ ਓਅੰਕਾਰ ਨਾ ਹੀ ਲਿਖਵਾਉਣ, ਕਿਉਂਕਿ ਉਸ ਉੱਤੇ ਧੂੜ ਮਿੱਟੀ ਪੈਂਦੀ ਹੈ ਤਾਂ ਇਸੇ ਤਰ੍ਹਾਂ ਹੀ ਇਹ ਬਾਣੀ ਦੀ ਇੱਕ ਨਿਰਾਦਰੀ ਵੀ ਹੁੰਦੀ ਹੈ। ਦੂਜਾ, ਅਸੀਂ ਇਸ ਦਾ ਜੋ ਸਰੂਪ ਗਲਤ ਸਰੂਪ ਛਾਪ ਕੇ ਇਸ ਸਰੂਪ ਦੇ ਵਿਰੁੱਧ ਪ੍ਰਚਾਰ ਵੀ ਕਰ ਰਹੇ ਨੇ, ਤੇ ਇੱਕ ਆਮ ਸੰਗਤਾਂ ਨੂੰ ਗੁੰਮਰਾਹ ਵੀ ਕਰ ਰਹੇ ਨੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਸੋ ਜੋ ਅਗਲਾ ਸਰੂਪ ਹੈ, ਉਹ ਇਹ ਵੀ ਗਲਤ ਸਰੂਪ ਹੈ, ਕਿਉਂਕਿ ਕਈ ਐਦਾਂ ਵੀ ਲਿਖ ਦਿੰਦੇ ਨੇ, ਏਕਾ ਤਾਂ ਪਾ ਦਿੱਤਾ, ਪਰ ਜਦੋਂ ਊੜਾ ਲਿਖਦੇ ਨੇ ਉਸ ਦੇ ਵੀ ਜੋ ਸਰੂਪ ਹੈ ਉਹ ਵਿੰਗਾ ਟੇਢਾ ਹੀ ਲਿਖ ਦਿੰਦੇ ਨੇ। ਅਗਲਾ ਸਰੂਪ ਲਿਖਦੇ ਨੇ ਉਹ ਜਦੋਂ ਏਕਾ ਪਾ ਦਿੱਤਾ, ਜੋ ਏਕੇ ਦੀ ਜੋ ਇੱਥੇ ਗੋਲਾਈ ਖਤਮ ਹੁੰਦੀ ਹੈ ਉੱਥੋਂ ਹੀ ਊੜਾ ਸ਼ੁਰੂ ਕਰ ਦਿੰਦੇ ਨੇ, ਤੇ ਇਹ ਵੀ ਗਲਤ ਸਰੂਪ ਹੈ ਇੱਕ ਓਅੰਕਾਰ ਦਾ। ਸੋ ਦੂਜਾ ਸਰੂਪ ਤੁਸੀਂ ਦੇਖ ਰਹੇ ਹੋ ਕਿ ਏਕਾ ਪਾਇਆ ਹੈ, ਪਰ ਏਕੇ ਦਾ ਜੋ ਗੋਲਾਈ ਹੈ ਨਾ ਤਾਂ ਆਪਸ ਦੇ ਵਿੱਚ ਮਿਲੀ ਹੈ ਤੇ ਨਾ ਹੀ ਜੋ ਊੜੇ ਦੀਆਂ ਜੋ ਲਾਈਨਾਂ ਸੀ ਤੇ ਲਿਖਣ ਸ਼ੈਲੀ ਉਹ ਵੀ ਸਹੀ ਨਹੀਂ ਹੈ, ਇਹ ਵੀ ਆਪਸ ਦੇ ਵਿੱਚ ਨਹੀਂ ਮਿਲਦੀਆਂ, ਇਹ ਵੀ ਗਲਤ ਹੈ। ਸੋ ਅਗਲਾ ਜੋ ਇੱਕ ਓਅੰਕਾਰ ਦਾ ਸਰੂਪ ਲਿਖਿਆ ਜਾ ਰਿਹਾ ਹੈ, ਇਹ ਬਹੁਤ ਹੀ ਗਲਤ ਤਰੀਕੇ ਦੇ ਨਾਲ ਲਿਖਿਆ ਜਾ ਰਿਹਾ ਹੈ। ਜਦੋਂ ਏਕਾ ਪਾਇਆ ਜਾਂਦਾ ਹੈ ਤਾਂ ਏਕੇ ਨੂੰ ਏਦਾਂ ਬਣਾ ਕੇ ਪੇਸ਼ ਕੀਤਾ ਜਾਂਦਾ ਹੈ ਜਿਵੇਂ ਇਹ ਕਿਸੇ ਪਸ਼ੂ ਦੀ ਜੋ ਪਿਛਲੀ ਲੱਤ ਹੁੰਦੀ ਹੈ ਉਸ ਦਾ ਸਰੂਪ ਇੱਥੇ ਪ੍ਰਗਟ ਹੁੰਦਾ ਹੈ। ਸੋ ਇਹ ਵੀ ਬਹੁਤ ਹੀ ਗਲਤ ਪ੍ਰਚਾਰ ਹੋ ਰਿਹਾ ਹੈ, ਕਿਉਂਕਿ ਜਦੋਂ ਏਕੇ ਦੀ ਜੋ ਡੰਡੀ ਹੈ ਉਹ ਬਿਲਕੁਲ ਏਦਾਂ ਸਿੱਧੀ ਹੁੰਦੀ ਹੈ, ਨਾ ਕਿ ਏਦਾਂ ਵਿੰਗੀ ਹੁੰਦੀ ਹੈ। ਸੋ ਜੋ ਤੁਸੀਂ ਇਹ ਦੇਖ ਰਹੇ ਹੋ, ਇਹ ਕਿਸੇ ਪਸ਼ੂ ਦੀ ਜੋ ਲੱਤ ਹੈ ਉਸ ਦਾ ਸਰੂਪ ਪ੍ਰਗਟ ਕਰਦਾ ਹੈ। ਸੋ ਇੱਕ ਵਾਰ ਫਿਰ ਤੋਂ ਬੇਨਤੀ ਕਰਦੇ ਹਾਂ ਕਿ ਇਹਨਾਂ ਗੱਲਾਂ ਤੋਂ ਸੁਚੇਤ ਰਹਿਣਾ ਹੈ, ਨਾ ਕਿ ਜਿਵੇਂ ਦੇਖਿਆ ਉਵੇਂ ਹੀ ਬੈਨਰ ਜਾਂ ਪੋਸਟਰ ਤਿਆਰ ਕਰਕੇ ਉਵੇਂ ਹੀ ਛਾਪ ਦਿਓ। ਅਸੀਂ ਬਹੁਤ ਗੁਰੂ ਘਰਾਂ ਦੇ ਵਿੱਚ ਦੇਖਿਆ ਹੈ ਤੇ ਇੱਕ ਓਅੰਕਾਰ ਦਾ ਜ਼ਿਆਦਾਤਰ ਸਰੂਪ ਇਸੇ ਤਰ੍ਹਾਂ ਹੀ ਲਿਖਿਆ ਹੁੰਦਾ ਹੈ। ਨਾ ਤਾਂ ਇਸ ਦਾ ਜੋ ਊੜਾ ਹੈ ਉਹ ਵੀ ਸਹੀ ਨਹੀਂ ਲਿਖਿਆ, ਕਿਉਂਕਿ ਊੜੇ ਦੀਆਂ ਜੋ ਲਾਈਨ ਡੰਡੀਆਂ ਨੇ ਇਹ ਆਪਸ ਦੇ ਵਿੱਚ ਇਸ ਲਾਈਨ ਨੂੰ ਮਿਲ ਕੇ ਮਿਲੀਆਂ ਹੋਈਆਂ ਹੁੰਦੀਆਂ ਨੇ, ਜੁੜੀਆਂ ਹੋਈਆਂ ਨੇ, ਪਰ ਇੱਥੇ ਕਿਸੇ ਵੀ ਸਰੂਪ ਦੇ ਵਿੱਚ ਆਪਸ ਦੇ ਵਿੱਚ ਨਹੀਂ ਜੁੜੀਆਂ ਹੋਈਆਂ, ਇਸ ਸਰੂਪ ਦੇ ਵਿੱਚ ਵੀ ਨਹੀਂ ਜੁੜੀਆਂ ਹੋਈਆਂ। ਇਹ ਵੀ ਗਲਤ ਸਰੂਪ ਤਿਆਰ ਕੀਤਾ ਗਿਆ ਹੈ। ਸੋ ਅਗਲਾ ਕਿਵੇਂ ਤਿਆਰ ਕੀਤਾ ਗਿਆ ਹੁੰਦਾ ਹੈ, ਇਹ ਵੀ ਗਲਤ ਹੀ ਤਿਆਰ ਕੀਤਾ ਗਿਆ ਹੁੰਦਾ, ਕਿਉਂਕਿ ਜਿਹੜੀ ਏਕੇ ਦੀ ਜੋ ਡੰਡੀ ਹੁੰਦੀ ਹੈ ਉਸ ਨੂੰ ਹੀ ਊੜੇ ਦੀ ਜੋ ਡੰਡੀ ਦੇ ਨਾਲ ਮਿਲਾ ਕੇ ਇੱਕ ਹੀ ਦਿਖਾਇਆ ਜਾਂਦਾ ਹੈ। ਇਹ ਵੀ ਬਿਲਕੁਲ ਹੀ ਜੋ ਇੱਕ ਓਅੰਕਾਰ ਦਾ ਸਰੂਪ ਹੈ, ਇਹ ਵੀ ਬਹੁਤ ਹੀ ਗਲਤ ਤਰੀਕੇ ਦੇ ਨਾਲ ਛਾਪਿਆ ਜਾਂਦਾ ਹੈ। ਤੇ ਅਗਲਾ ਜੋ ਸਰੂਪ ਹੈ ਇੱਥੇ ਇੱਕ ਓਅੰਕਾਰ ਦਾ ਜੋ ਸਰੂਪ ਵਿਗਾੜਿਆ ਗਿਆ ਹੈ, ਉਹ ਕਿਵੇਂ ਵਿਗਾੜਿਆ ਗਿਆ ਹੈ? ਜਦੋਂ ਏਕਾ ਤਾਂ ਲਿਖਿਆ ਗਿਆ ਹੈ, ਪਰ ਇੱਥੇ ਜੋ ਊੜਾ, ਇਸ ਦਾ ਸਰੂਪ ਸਹੀ ਨਹੀਂ ਹੈ। ਕਈ ਇਸ ਨੂੰ ਵੀ ਸਹੀ ਸਮਝ ਲੈਂਦੇ ਨੇ ਵੀ ਚਲੋ ਇਹ ਇਸ ਦੇ ਨਾਲ ਥੋੜਾ ਬਹੁਤਾ ਮਿਲਦਾ ਹੈ, ਪਰ ਇਹ ਵੀ ਗਲਤ ਲਿਖਿਆ ਗਿਆ ਹੈ। ਸੋ ਅਗਲਾ ਸਰੂਪ ਕਿਵੇਂ ਵਿਗਾੜਿਆ ਜਾਂਦਾ ਹੈ? ਜੋ ਗੁਰਮੁਖੀ ਗਿਣਤੀ ਦਾ ਏਕਾ ਹੁੰਦਾ ਹੈ, ਉਸ ਨੂੰ ਛੋਟਾ ਲਿਖ ਕੇ ਊੜੇ ਦਾ ਇਹ ਜੋ ਘੇਰਾ ਹੈ, ਇਸ ਨੂੰ ਖੁੱਲਾ ਕਰਕੇ ਲਿਖਿਆ ਜਾਂਦਾ ਹੈ। ਇਹ ਵੀ ਬਿਲਕੁਲ ਹੀ ਗਲਤ ਤਰੀਕੇ ਦੇ ਨਾਲ ਲਿਖਿਆ ਜਾਂਦਾ ਹੈ। ਸੋ ਇੱਕ ਵਾਰ ਫਿਰ ਤੋਂ ਬੇਨਤੀ ਕਰਦੇ ਹਾਂ ਕਿ ਆਪਣੇ ਸਹੀ ਇੱਕ ਓਅੰਕਾਰ ਦਾ ਜੋ ਸਰੂਪ ਹੈ, ਉਸ ਨੂੰ ਪਹਿਚਾਣੀਏ। ਜਦੋਂ ਅਸੀਂ ਆਪਣੇ ਇਸ ਸਰੂਪ ਨੂੰ ਪਹਿਚਾਣਾਂਗੇ, ਤਾਂ ਹੀ ਅਸੀਂ ਅੱਗੇ ਸਿੱਖੀ ਦਾ ਪ੍ਰਚਾਰ ਕਰ ਸਕਦੇ ਹਾਂ, ਕਿਉਂਕਿ ਗੁਰੂ ਮਹਾਰਾਜ ਨੇ ਜੋ ਸਿੱਖਾਂ ਦੀ ਦਿੱਖ ਸੀ, ਉਹ ਵੀ ਇੱਕ ਵੱਖਰੀ ਪਹਿਚਾਣ ਦੇ ਰੂਪ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜੋ ਦਸਵੀਂ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਉਹ ਖਾਲਸੇ ਨੂੰ ਇੱਕ ਵੱਖਰਾ ਹੀ ਸਰੂਪ ਦਿੱਤਾ ਸੀ। ਸੋ ਕੇਸ, ਦਾੜਾ ਤੇ ਸ਼ਸਤਰ ਦੇ ਕੇ ਗੁਰੂ ਮਹਾਰਾਜ ਨੇ ਇੱਕ ਖਾਲਸੇ ਨੂੰ ਵੱਖਰਾ ਹੀ ਸਰੂਪ ਦਿੱਤਾ ਸੀ। ਸੋ ਇਸੇ ਤਰ੍ਹਾਂ ਹੀ ਇਹ ਵੀ ਸਾਡਾ ਇੱਕ ਵੱਖਰਾ ਰੂਪ ਹੈ ਇੱਕ ਓਅੰਕਾਰ ਦਾ, ਇਸ ਨੂੰ ਵੀ ਹਮੇਸ਼ਾ ਹੀ ਧਿਆਨ ਦੇ ਵਿੱਚ ਰੱਖਣਾ ਹੈ। ਸੋ ਜਿੰਨੇ ਵੀ ਇਹ ਇੱਕ ਓਅੰਕਾਰ ਤੁਹਾਨੂੰ ਦਿਖਾਏ ਗਏ ਨੇ, ਤੁਸੀਂ ਇਹੋ ਜਿਹਾ ਕੋਈ ਵੀ ਨਹੀਂ ਛਾਪਣਾ, ਕਿਉਂਕਿ ਜਦੋਂ ਤੁਸੀਂ ਐਦਾਂ ਦੇ ਇੱਕ ਓਅੰਕਾਰ ਛਾਪੋਗੇ ਜਾਂ ਲਿਖਵਾਓਗੇ, ਤਾਂ ਇਹ ਅਸੀਂ ਸਿੱਖੀ ਦੇ ਵਿਰੁੱਧ ਹੀ ਪ੍ਰਚਾਰ ਕਰ ਰਹੇ ਹਾਂ। ਸੋ ਖਾਸ ਕਰ ਸਿੱਖਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਸਹੀ ਮੁੱਢ ਦੀ ਪਹਿਚਾਣ ਕਰਨ ਤੇ ਆਪਣੇ ਸਹੀ ਮੁੱਢ ਦਾ ਹੀ ਪ੍ਰਚਾਰ ਅੱਗੇ ਕਰਨ ਤੇ ਜੋ ਇਸ ਦਾ ਉਚਾਰਨ ਹੈ, ਉਸ ਬਾਰੇ ਵੀ ਸਹੀ ਜਾਣਕਾਰੀ ਲੈਣ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।